ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੈਚਰਡੇ ਆ, ਬਹੁਤ ਸੋਹਣਾ ਦਿਨ ਚੜ੍ਹਿਆ ਹੋਇਆ ਤੇ ਉਵੇਂ ਆਪਾਂ ਨੂੰ ਵੀ ਜਿਵੇਂ ਦਿਨ ਖੁਸ਼ਗਵਾਰ ਆ, ਆਪਾਂ ਨੂੰ ਵੀ ਖੁਸ਼ ਰਹਿਣਾ ਚਾਹੀਦਾ, ਪਰਮਾਤਮਾ ਦਾ ਨਾਂ ਲੈਣਾ ਚਾਹੀਦਾ, ਆਪਣੇ ਆਪ ਵਿੱਚ ਕੋਈ ਤਬਦੀਲੀ ਲੈ ਕੇ ਆਉਣੀ ਚਾਹੀਦੀ ਆ, ਹੈ ਨਾ। ਜਿਵੇਂ ਆਪਾਂ ਇਹ ਗਰੁੱਪ ਸ਼ੁਰੂ ਕੀਤਾ ਵੀ ਇੱਕ ਦੂਜੇ ਨੂੰ ਆਪਾਂ ਅਪਲਿਫਟ ਕਰਨਾ ਆ। ਆਪਾਂ ਨਾ ਅਸੀਂ ਕੱਲ੍ਹ, ਮੈਂ ਕਦੇ ਕਦੇ ਰੇਡੀਓ ਸਟੇਸ਼ਨ ਜਾਂਦੀ ਹੁੰਦੀ ਹਾਂ ਰਾਜਵਿੰਦਰ ਦੇ ਨਾਲ 2 ਵਜੇ। ਕੱਲ੍ਹ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਰਾਜਵਿੰਦਰ ਨੇ ਟੌਪਿਕ ਰੱਖਿਆ ਹੋਇਆ ਸੀਗਾ ਮਾਫ ਕਰ ਦੇਣਾ, ਵੀ ਆਪਾਂ ਕਿਸੇ ਨੂੰ ਮਾਫ ਕਰ ਦੇਣਾ ਚਾਹੀਦਾ, ਉਹਦੇ ਨਾਲ ਤੁਹਾਡਾ ਆਪ ਦਾ ਵੀ ਮਨ ਸਕੂਨ ਵਿੱਚ ਰਹਿੰਦਾ ਤੇ ਤੁਹਾਡਾ ਰਿਸ਼ਤਾ ਵੀ ਵਧੀਆ ਰਹਿੰਦਾ, ਹੈ ਨਾ। ਤੇ ਉੱਥੋਂ ਫਿਰ ਗੱਲਾਂ ਚੱਲੀਆਂ, ਕਾਫੀ ਡਿਬੇਟ ਵੀ ਹੋਈ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਲੋਕਾਂ ਦੀਆਂ ਕਾਲਾਂ ਆਈਆਂ। ਤੇ ਉਹਦੇ ਵਿੱਚ ਇੱਕ ਇਹ ਗੱਲ ਜਿਵੇਂ ਵੀ ਅਸੀਂ ਮੈਂਸ਼ਨ ਕੀਤੀ ਜਾਂ ਗੱਲ ਆਈ ਬਈ ਮਾਫ ਕਰ ਦੇਣਾ ਕੀ ਆ, ਕਿਸੇ ਨੇ ਕੋਈ ਗਲਤੀ ਕੀਤੀ ਜਾਣੇ ਵਿੱਚ ਜਾਂ ਅਣਜਾਣੇ ਵਿੱਚ। ਵੈਸੇ ਅਣਜਾਣੇ ਵਾਲੀ ਗਲਤੀ ਮਾਫ ਕੀਤੀ ਜਾ ਸਕਦੀ ਹੈ, ਪਰ ਜੇ ਕੋਈ ਜਾਣ ਬੁੱਝ ਕੇ ਗਲਤੀ ਕਰਦਾ, ਉਹਨੂੰ ਮਾਫੀ ਦੀ ਥੋੜ੍ਹੀ ਜਿਹੀ ਹਾਰਡ ਹੋ ਜਾਂਦਾ ਆਪਾਂ ਨੂੰ ਦੇਣਾ। ਚਲੋ ਪਹਿਲੀ ਵਾਰੀ ਮਾਫ ਕਰ ਦਿਓ। ਤੇ ਉਹਦੇ ਵਿੱਚ ਮਾਫੀ ਇਹੀ ਆ, ਜਿਵੇਂ ਗੁਰਬਾਣੀ ਵਿੱਚ ਵੀ ਲਿਖਿਆ ਵੀ ਮਨ ਜੀਤੇ ਜਗ ਜੀਤ। ਜੇ ਤੁਸੀਂ ਆਪਣੇ ਆਪ ਦੇ ਉੱਪਰ ਕਾਬੂ ਪਾ ਲਿਆ, ਆਪਦੇ ਮਨ ਦੇ ਉੱਪਰ ਕਾਬੂ ਪਾ ਲਿਆ, ਹੈ ਨਾ, ਫੇਰ ਤੁਸੀਂ ਉਹ ਸਾਰੀਆਂ ਬੰਦਸ਼ਾਂ ਜਿਹੀਆਂ ਤੋਂ ਉੱਚੇ ਉੱਠ ਜਾਂਦੇ ਹੋ ਵੀ ਤੁਹਾਨੂੰ ਕਿਸੇ ਦੀ ਕੋਈ ਗੱਲ ਦਾ ਫਰਕ ਨਹੀਂ ਪੈਂਦਾ। ਅਸੀਂ ਇਹ ਨਹੀਂ ਚਾਹੁੰਦੇ ਜਾਂ ਅਸੀਂ ਇਹ ਨਹੀਂ ਆਪਾਂ ਨੂੰ ਰੱਖਣਾ ਚਾਹੀਦਾ ਵੀ ਦੂਜਾ ਮੈਨੂੰ ਕੁਛ ਕਹੂਗਾ ਤਾਂ ਉਹ ਗੱਲ ਠੀਕ ਆ, ਜੇ ਦੂਜੇ ਨੇ ਕੁਛ ਗੱਲ ਗਲਤ ਕਹਿ ਤੀ ਤਾਂ ਉਹ ਗੱਲ ਗਲਤ ਹੋ ਗਈ। ਨਹੀਂ, ਆਪਾਂ ਨੂੰ ਦੂਜੇ ਦੀ ਕਹੀ ਗੱਲ ਦੇ ਨਾਲ ਸਾਡੇ 'ਤੇ ਕੋਈ ਇਫੈਕਟ ਨਹੀਂ ਹੋਣਾ ਚਾਹੀਦਾ। ਆਪਾਂ ਨੂੰ ਆਪਣੇ ਆਪ 'ਤੇ ਇੰਨਾ ਕੁ ਕੌਨਫੀਡੈਂਸ ਹੋਣਾ ਚਾਹੀਦਾ ਜਾਂ ਆਪਣੇ ਆਪ 'ਤੇ ਇੰਨਾ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਜਾਂ ਆਪਣੇ ਆਪ ਵਿੱਚ ਆਪਾਂ ਇੰਨੇ ਮਜ਼ਬੂਤ ਹੋਣੇ ਚਾਹੀਦੇ ਹਾਂ ਵੀ ਕਿਸੇ ਦੇ ਕਹੇ ਦਾ ਸਾਡੇ 'ਤੇ ਅਸਰ ਨਾ ਹੋਵੇ, ਨਾ ਚੰਗੀ ਗੱਲ ਦਾ ਨਾ ਮਾੜੀ ਗੱਲ ਦਾ। ਜੇ ਤੁਸੀਂ ਚੰਗੇ ਹੋ ਤਾਂ ਚੰਗੇ ਹੋ, ਤੁਹਾਨੂੰ ਪਤਾ ਆ, ਤੁਹਾਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਗੀ ਬਈ ਤੁਸੀਂ ਚੰਗੇ ਹੋ। ਇੱਕ ਤਾਂ ਗੱਲ ਇਹ, ਤੇ ਦੂਜੀ ਗੱਲ ਕੋਈ ਤੁਹਾਨੂੰ ਗੱਲ ਕਹਿ ਗਿਆ, ਓਕੇ, ਤੁਸੀਂ ਉਹਨੂੰ ਮਾਫ ਕਰੋ, ਇੱਕ ਵਾਰੀ ਮਾਫ ਕਰੋ, ਦੋ ਵਾਰੀ ਮਾਫ ਕਰੋ, ਹੈ ਨਾ। ਤੀਜੀ ਵਾਰੀ ਉਹਨੂੰ ਦੱਸ ਦਿਓ ਵੀ ਦੇਖ ਇਹ ਗਲਤੀ ਬਾਰ-ਬਾਰ ਹੋ ਰਹੀ ਆ, ਇਹ ਹੁਣ ਗਲਤੀ ਨਹੀਂ, ਤੂੰ ਜਾਣ ਕੇ ਗੁਨਾਹ ਕਰ ਰਿਹਾ। ਗਲਤੀ ਮਾਫ ਕੀਤੀ ਜਾ ਸਕਦੀ ਹੈ ਵੀਰੇ, ਗੁਨਾਹ ਨਹੀਂ ਮਾਫ ਕੀਤਾ ਜਾ ਸਕਦਾ, ਹੈ ਨਾ। ਤੇ ਬਸ ਇਹੋ ਜਿਹੀਆਂ ਜਿਵੇਂ ਗੱਲਾਂ ਚੱਲੀਆਂ ਸਾਡੀਆਂ ਕੱਲ੍ਹ, ਲੋਕਾਂ ਦੀਆਂ ਬਹੁਤ ਕਾਲਾਂ ਆਈਆਂ, ਚਲੋ ਬਾਅਦ ਵਿੱਚ ਵੀ ਕਾਲਾਂ ਆਉਂਦੀਆਂ ਰਹੀਆਂ ਵੀ ਭੈਣ ਜੀ ਇਹ ਰਿਕਾਰਡਿੰਗ ਭੇਜਿਓ, ਪਰ ਨਹੀਂ ਸੀ ਸਾਡੇ ਕੋਲ ਰਿਕਾਰਡਿੰਗ। ਇਸੇ ਤਰ੍ਹਾਂ ਹੀ ਆ ਵੀਰੇ, ਆਪਾਂ ਇੱਕ ਦੂਜੇ ਦੇ ਨਾਲ ਲੱਗ ਕੇ ਜਾਂ ਇੱਕ ਦੂਜੇ ਨੂੰ ਆਪਾਂ, ਮੈਂ ਕਰੈਕਟ ਤਾਂ ਨਹੀਂ ਕਹਿੰਦੀ ਵੀ ਕਰੈਕਟ ਕਰਕੇ, ਇੱਕ ਦੂਜੇ ਦੀ ਸਪੋਰਟ ਦੇ ਨਾਲ, ਹੈ ਨਾ। ਸਾਰੇ ਇੱਥੇ ਬਹੁਤ ਸਿਆਣੇ ਆ ਵੈਸੇ ਤਾਂ।
ਪਰ ਆਹ ਵਧੀਆ ਗੱਲ ਆ, ਸੋਸ਼ਲ ਮੀਡੀਆ ਵਾ, ਆਪਾਂ ਚੰਗੇ ਲੋਕਾਂ ਦੀਆਂ ਗੱਲਾਂ ਸੁਣਦੇ ਹਾਂ, ਪੜ੍ਹਦੇ ਹਾਂ ਜਾਂ ਆਪਾਂ ਉਹਦੇ ਵਿੱਚ ਫਿਰ ਚਰਚਾ ਕਰਦੇ ਹਾਂ। ਹਰੇਕ ਗੱਲ ਵੈਸੇ ਜੇ ਦੇਖਿਆ ਜਾਵੇ ਨਾ, ਜੇ ਆਪਾਂ ਗੁਰਬਾਣੀ ਨਾਲ ਜੋੜੀਏ ਤਾਂ ਸਾਰਾ ਕੁਛ ਉਹੀ ਗੱਲ ਵੀ ਗੁਰਬਾਣੀ ਵਿੱਚ ਪਿਆ ਆ, ਪੜ੍ਹ ਕੇ ਵਿਚਾਰਨ ਦੀ ਲੋੜ ਆ, ਹੈ ਨਾ, ਹਰੇਕ ਚੀਜ਼ ਨੂੰ। ਉਹਦੇ ਵਿੱਚ ਵੀ ਆਪਾਂ ਕਹਿੰਦੇ ਹਾਂ ਵੀ ਮਨ ਜੀਤੇ ਜਗਜੀਤ, ਜਿਹਨੇ ਵੀਰੇ ਆਪਣਾ ਮਨ ਹੀ ਜਿੱਤ ਲਿਆ, ਹੈ ਨਾ, ਜਾਂ ਉਹਨੇ ਤਾਂ ਫਿਰ ਜਿਵੇਂ ਕਹਿੰਦੇ ਦੁਨੀਆ ਜਿੱਤ ਲਈ ਨਾ। ਦੁਨੀਆ ਕੀ ਆ, ਆਪਣੀ ਤਾਂ ਆਪਣਾ ਮਨ ਹੀ ਆ, ਹੈ ਨਾ। ਆਪਾਂ ਅੰਦਰ ਅੰਦਰ ਤੁਰੇ ਫਿਰਦੇ ਹਾਂ, ਜਿਹੜਾ ਕੁਛ ਆਪਾਂ ਸੋਚਦੇ ਹਾਂ ਉਹੀ ਕੁਛ ਜਿਵੇਂ ਆਪਾਂ ਕਰੀ ਜਾਂਦੇ ਹਾਂ ਜਾਂ ਹੋਈ ਜਾਂਦਾ ਆ, ਹੈ ਨਾ। ਇਸ ਤਰ੍ਹਾਂ ਵੀਰੇ ਇਹੀ ਗੱਲ ਆ ਵੀ ਸਭ ਤੋਂ ਪਹਿਲਾਂ ਆਪਾਂ ਆਪਣੇ ਆਪ ਨੂੰ ਸੁਧਾਰ ਲਈਏ, ਆਪਣੇ ਆਪ 'ਤੇ ਜਿੱਤ ਪ੍ਰਾਪਤ ਕਰ ਲਈਏ, ਦੁਨੀਆ ਨੂੰ ਤਾਂ ਬਾਅਦ 'ਚ ਆਪਾਂ ਦੇਖ ਲਾਂਗੇ, ਹੈ ਨਾ। ਅੱਜ ਦਾ ਮੇਰਾ ਵਿਚਾਰ ਇਹੀ ਸੀਗਾ। ਧੰਨਵਾਦ ਸਾਰਿਆਂ ਦਾ।